ਦੋ ਕਿੱਥੇ ਪ੍ਰਵਾਨ ਕੀਤੀ? ਮੈਂ ਤਾਂ ਤੁਹਾਨੂੰ ਗੁਰਬਾਣੀ ਦੀ ਪੰਕਤੀ ਦੱਸਤੀ ਹੈ ਜੀ, ਜਿੱਥੇ ਗੁਰੂ ਨੇ ਸਾਨੂੰ ਛੂਟ ਦਿੱਤੀ ਹੋਈ ਹੈ, ਜੋ ਮਰਜ਼ੀ ਪਾਓ।
ਜਿਹੜੀ ਜਿਹੜੀ ਪਾਉਣ ਦੀ ਤੁਸੀਂ ਛੂਟ ਕਹਿ ਰਹੇ ਹੋ, ਉਹਦੇ ਵਿੱਚ ਕੱਪੜੇ ਦਾ ਜ਼ਿਕਰ ਹੈਗਾ ਕਿ ਇਹਦਾ ਵੀ ਆਹ ਪਾਉਣ ਦੇ ਨਾਲ ਤਨ ਪੀੜਿਆ ਜਾਂਦਾ?
ਗੁਰੂ ਸਾਹਿਬ ਨੇ ਕਿਹਾ ਨਾ, ਹੋਰ ਪਹਿਨਣਾ ਖੁਸ਼ੀ ਖੁਆਰ, ਜਿਤ ਪਹਿਨੇ ਤਨ ਪੀੜੀਐ ਮਨ ਮੈਂ ਚੱਲੇ ਵਿਕਾਰ। ਉਹਦੇ ਪੂਰੀ ਪੂਰੀ ਛੂਟ ਹੈ, ਜੋ ਮਰਜ਼ੀ ਪਾਓ।
ਹਾਂ ਬਿਲਕੁਲ ਬਿਲਕੁਲ। ਜਿਹੜਾ ਪਾਉਣ ਦੇ ਨਾਲ ਵਿਕਾਰ ਮਨਾਂ 'ਚ ਪੈਦਾ ਹੋਣ। ਅੱਜ ਕੱਲ੍ਹ ਵੀ ਕਿਸੇ ਔਰਤ ਨੇ ਪਹਿਰਾਵਾ ਪਾਇਆ ਦੂਜਾ, ਤੇ ਉਹਨੂੰ ਵੇਖ ਕੇ ਸਾਡੇ ਮਨ 'ਚ ਗਲਤ ਪੈਦਾ ਹੋਇਆ, ਜਾਂ ਕਿਸੇ ਮਰਦ ਨੇ ਪਹਿਰਾਵਾ ਉਦਾਂ ਦਾ ਪਾਇਆ, ਉਹਨੂੰ ਵੇਖ ਕੇ ਕਿਸੇ ਔਰਤ ਦੇ ਮਨ ਦੇ ਵਿੱਚ ਕੋਈ ਇਹੋ ਜਿਹੀ ਪੈਦਾ ਹੋ ਗਈ ਚੀਜ਼, ਉਹਦੇ ਵਿੱਚ ਵੀ ਇਹ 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 ਪੰਕਤੀ ਉਹਦੇ 'ਚ ਵੀ ਆਉਂਦੀ ਆ।
ਹੂੰ
ਜਿਸ ਹਾਂਜੀ, ਪਰ ਕਛਹਿਰਾ ਤੇ ਚੋਲਾ ਪਾਉਣ ਦੇ ਨਾਲ ਅਜੇ ਤੱਕ ਤਾਂ ਮੈਂ ਨਹੀਂ ਸੁਣਿਆ ਵੀ ਕਿਸੇ ਨੂੰ ਵੇਖ ਕੇ ਕਿਸੇ ਦੇ ਮਨ 'ਚ ਵਿਕਾਰ ਪੈਦਾ ਹੋਇਆ ਹੋਵੇ।
ਬਿਲਕੁਲ ਆਉਂਦੀ ਹੈ ਜੀ, ਬਿਲਕੁਲ ਆਉਂਦੀ ਹੈ। ਕਿਉਂ ਨਹੀਂ ਜੀ? ਕਿ ਚੋਲੇ ਤੋਂ ਥੱਲੇ ਲੱਤਾਂ ਨੰਗੀਆਂ ਨਹੀਂ ਹੁੰਦੀਆਂ?
ਜਦੋਂ ਜਦੋਂ ਮਹਾਰਾਜ ਮੈਂ ਤੁਹਾਨੂੰ ਦੱਸਿਆ ਵੀ ਗੋਡਿਆਂ ਤੱਕ ਕਛਹਿਰਾ ਪਾਉਣਾ, ਇਹ ਸਾਡੇ ਗੁਰੂ ਨੇ ਸਾਨੂੰ ਕਛਹਿਰਾ ਬਖਸ਼ਿਆ, ਪੰਜ ਕਕਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ੇ ਸਾਨੂੰ, ਤੇ ਇਹਨਾਂ ਪੰਜਾਂ ਕਕਾਰਾਂ ਦੇ ਵਿੱਚ ਕਛਹਿਰਾ ਵਾ।
ਮੈਂ ਭਾਜੀ ਗੱਲ ਗੱਲ ਕਛਹਿਰੇ ਦੀ ਹੈ ਹੀ ਨਹੀਂ। ਗੱਲ ਇਹ ਹੈ ਕਿ ਥੱਲੇ ਗੱਲ ਇਹ ਹੈ ਥੱਲੇ ਨਹੀਂ ਭਾਈ ਸਾਹਿਬ, ਗੱਲ ਸਮਝ ਲਓ ਪਹਿਲਾਂ, ਪਹਿਲਾਂ ਗੱਲ ਸਮਝੋ।
ਜਿਹੜੀ ਤੁਸੀਂ ਮਹਾਰਾਜ ਫੋਟੋ ਪਾਈ ਆ ਨਾ ਜੀ ਮਹਾਰਾਜ, ਜਿਹੜੀ ਤੁਸੀਂ ਇੱਕ, ਹਾਂਜੀ ਹਾਂਜੀ
ਗੱਲ ਕਛਹਿਰੇ ਦੀ ਹੈ ਹੀ ਨਹੀਂ।
ਹਾਂਜੀ,
ਗੱਲ ਇਹ ਹੈ ਕਛਹਿਰੇ ਦੇ ਉੱਪਰ ਤੁਸੀਂ ਪਜਾਮਾ ਪਾਇਆ ਹੈ ਕਿ ਨਹੀਂ ਪਾਇਆ ਹੈ, ਜਾਂ ਪੈਂਟ ਪਾਈ ਹੈ ਕਿ ਨਹੀਂ ਪਾਈ ਹੈ, ਗੱਲ ਉੱਥੇ ਆ ਕੇ ਅਟਕੀ ਹੋਈ
ਮੈਂ ਕਹਿੰਦਾ ਜੀ ਸਾਨੂੰ ਦਮਦਮੀ ਅਸੀਂ ਟਕਸਾਲ 'ਚ ਰਹਿੰਦੇ ਰਹੇ ਤਾਂ ਟਕਸਾਲ ਦੇ ਵਿੱਚ ਸਾਨੂੰ ਪਜਾਮਾ ਪਾਉਣ ਦਾ ਹੁਕਮ ਹੀ ਨਹੀਂ ਹੈਗਾ।
ਹੈ। ਮੈਂ ਤੇ ਕਹਿ ਰਿਹਾ ਉਹ ਤੁਹਾਡੀ ਟਕਸਾਲ, ਉਹ ਮੈਂ ਕਹਿ ਰਿਹਾ ਉਹ ਟਕਸਾਲ ਦੀ ਗਲਤੀ ਹੈ ਨਾ।
ਚੋਲਾ ਚੋਲਾ ਤੇ ਕਛਹਿਰਾ
ਫਿਰ ਤੁਸੀਂ ਇਹ ਤਾਂ ਨਾ ਕਹੋ ਕਿ ਗੁਰੂ ਗੁਰੂ ਦੀ ਪ੍ਰਵਾਨਗੀ ਹੈ ਉਸਨੂੰ।
ਨਹੀਂ। ਮਹਾਰਾਜ ਤੁਸੀਂ ਮੈਨੂੰ ਇੱਕ ਗੱਲ ਦੱਸੋ, ਫਰਜ਼ ਕਰ ਲਓ ਵੀ ਤੁਹਾਡੇ ਫਾਦਰ ਸਾਹਿਬ ਦਾ ਕੋਈ ਕੰਮ ਆ,
ਹੂੰ
ਤੁਹਾਡੇ ਫਾਦਰ ਸਾਹਿਬ ਤੁਹਾਡਾ ਕੋਈ ਵੀ ਉਹਨਾਂ ਦੀ ਰੀਤ ਰੀਤ ਰਿਵਾਜ ਆ, ਉਹਨੂੰ ਤੁਸੀਂ ਫੋਲੋ ਕਰ ਰਹੇ ਜੀ। ਤੁਹਾਡੇ ਵੱਡੇ ਵਡੇਰਿਆਂ ਦਾ ਕੋਈ ਰੀਤੀ ਰਿਵਾਜ ਆ, ਉਹਨੂੰ ਤੁਸੀਂ ਫੋਲੋ ਕਰ, ਉਹ ਤੁਹਾਡੀ ਰੀਤੀ ਰਿਵਾਜ ਥੋੜਾ, ਉਹਨਾਂ ਦੀ ਰੀਤੀ ਰਿਵਾਜ ਤੁਸੀਂ ਫੋਲੋ ਕਰ ਰਹੇ ਜੀ।
ਜੀ,
ਜੇ ਤੁਸੀਂ ਨਵਾਂ, ਇੱਕ ਮਿੰਟ ਮੇਰੀ ਬੇਨਤੀ ਸੁਣੋ, ਜੇ ਤੁਸੀਂ ਨਵਾਂ ਕੁਝ ਕਰੋਗੇ ਤਾਂ ਉਹ ਤੁਹਾਡੀ ਰੀਤੀ ਰਿਵਾਜ ਹੋਣੀ ਹੈ, ਠੀਕ ਹੈ ਜੀ।
ਮੈਂ ਤੇ ਉਹੀ ਕਹਿ ਰਿਹਾ ਮੇਰੇ। ਹਾਂਜੀ
ਤੁਹਾਨੂੰ ਪਤਾ ਦਮ ਦਮਦਮੀ ਟਕਸਾਲ ਚਲਾਈ ਕਿੰਨੇ ਆ
ਠੀਕ ਹੈ ਜੀ। ਭਾਈ ਸਾਹਿਬ, ਹੁਣ ਦਮਦਮੀ ਟਕਸਾਲ ਵੀ ਦੋ ਹੈਗੀਆਂ ਨੇ, ਕਿਹੜੀ ਨੂੰ ਕਿਹੜੀ ਮੰਨੋਗੇ?
ਮਹਾਰਾਜ? ਦਮਦਮੀ ਟਕਸਾਲ ਜਿਹੜੀ ਉਹੀ ਇੱਕ ਹੀ ਹੈ ਜਿਹੜੀ ਜਥਾ ਭਿੰਡਰਾਂ।
ਇੱਕ ਇੱਕ ਗੱਲ ਦੱਸਿਓ। ਨਹੀਂ ਨਹੀਂ ਭਾਜੀ, ਇੱਕ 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 ਸੈਕਿੰਡ, ਇੱਕ ਗੱਲ ਦੱਸਿਓ, ਠੀਕ ਹੈ?
ਹਾਂਜੀ, ਹੂੰ
ਤੁਸੀਂ ਕਹਿ ਰਹੇ ਹੋ ਰੀਤੀ ਰਿਵਾਜ ਉਹ ਮੰਨੋਗੇ ਜਿਹੜੇ ਸਾਡੇ ਪਿਓ ਨੇ ਚਲਾਏ ਨੇ।
ਮੈਂ ਇਹ ਨਹੀਂ ਕਿਹਾ, ਜਦੋਂ ਤੁਸੀਂ ਉਹਨਾਂ ਦੇ ਰੀਤੀ ਰਿਵਾਜ ਚਲਾਓਗੇ ਨਾ।
ਇੱਕ ਮਿੰਟ, ਇੱਕ ਮਿੰਟ ਭਾਈ ਸਾਹਿਬ, ਮੇਰੀ ਗੱਲ ਪਹਿਲਾਂ ਮੈਨੂੰ ਗੱਲ ਕਰ ਲੈਣ ਦਿਓ।
ਹਾਂਜੀ ਹਾਂਜੀ ਹਾਂਜੀ,
ਕੀ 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 ਜਿਨ੍ਹਾਂ ਨੇ ਦਮਦਮੀ ਟਕਸਾਲ ਚਲਾਈ ਹੈ ਉਹ ਪੋਲੀਟੀਸ਼ੀਅਨਾਂ ਦੇ ਅੱਗੇ ਆਪਣਾ ਚਾਵਾਂ ਲੈ ਕੇ ਖਲੋਤੇ ਨੇ?
ਸਾਰੇ ਕਿਹੋ ਜਿਹੀਆਂ ਗੱਲਾਂ ਕਰਦੇ ਤੁਸੀਂ?
ਨਹੀਂ, ਤੁਸੀਂ ਜਵਾਬ ਦਿਓ ਨਾ ਭਾਈ ਸਾਹਿਬ।
ਮੈਨੂੰ ਮੈਨੂੰ ਇੱਕ ਗੱਲ ਦੱਸੋ ਤੁਸੀਂ ਜਿਹਦੀ ਜਿਹਦੀ ਮੈਂ ਸਮਝ ਗਿਆ ਤੁਸੀਂ ਧੁੰਮੇ ਦੀ ਗੱਲ ਕਰ ਰਹੇ ਜੇ।
ਮੈਂ ਤੇ ਮੈਂ ਨਾਮ ਲੈਣ ਤੋਂ ਵੀ ਗੁਰੇਜ਼ ਨਹੀਂ ਕਰਦਾ। ਤੁਹਾਡੇ ਦਮਦਮੀ ਟਕਸਾਲ ਦਾ ਮੁਖੀ, ਹਾਂ ਬਿਲਕੁਲ, ਵੇਟਰ ਵੇਟਰ ਨਹੀਂ ਬਣਿਆ ਪਿਆ ਸਰਕਾਰੀ
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਮਹਾਰਾਜ ਜੀ, ਮਹਾਰਾਜ ਜੀ ਗੱਲ ਸੁਣੋ। ਜਿਹੜਾ ਅਕਾਲ ਤਖਤ ਹੈ ਨਾ ਸਾਡਾ ਅਕਾਲ ਤਖਤ, ਉਹ ਅਕਾਲ ਤਖਤ ਮਹਾਨ ਹੀ ਰਹਿਣਾ ਸਾਡੇ ਵਾਸਤੇ।
ਜੀ। ਹੂੰ
ਪਰ ਜੇ ਕੋਈ ਅਕਾਲ ਤਖਤ ਤੇ ਕੱਢਿਆ ਹੋਇਆ, ਜੇ ਆਪਣੀ ਪਰਚੀ ਚੋਂ ਨਿਕਲਿਆ ਜਹੇਦਾਰ ਬਹਿ ਜਾਏ ਤਾਂ ਉਹਦੇ ਵਿੱਚ ਅਕਾਲ ਤਖਤ ਦਾ ਕਸੂਰ ਨਹੀਂ ਹੁੰਦਾ।
ਹੁਣ ਤੁਸੀਂ ਧੁੰਮੇ ਨੂੰ ਪਾਸੇ ਕਰ ਦਿਓ, ਧੁੰਮੇ।
ਬਿਲਕੁਲ, ਮਤਲਬ ਤੁਹਾਡਾ ਕਹਿਣ, ਭਾਈ ਇੱਕ ਇੱਕ ਮਿੰਟ ਇੱਕ ਮਿੰਟ, ਤੁਹਾਡੀ ਕਹਿ ਤੁਹਾਡਾ ਕਹਿਣ ਦਾ ਮਤਲਬ ਹੈ ਧੁੰਮਾ ਜੋ ਹੈਗਾ ਉਹ ਪਰਚੀ ਚੋਂ ਨਿਕਲਿਆ ਹੋਇਆ ਜਥੇਦਾਰ ਮੁਖੀ ਹੈਗਾ ਟਕਸਾਲ ਦਾ।
ਹਾਂਜੀ
ਠੀਕ, ਬਿਲਕੁਲ ਠੀਕ ਕਹਿ ਰਹੇ ਹੋ ਜੀ।
ਮਹਾਰਾਜ, ਜਿਹੜੀ ਤੁਸੀਂ ਧੁੰਮੇ ਦੀ ਗੱਲ ਕਰਦੇ ਆ ਨਾ ਪਕੌੜਿਆਂ ਵਾਲੀ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ।
ਹਾਂਜੀ,
ਅਸੀਂ ਉਹਨੂੰ ਜਹੇਦਾਰ ਮੰਨਦੇ ਨਹੀਂ, ਠੀਕ ਹੈ ਜੀ। ਜਿਹੜੀ ਗੱਲ ਮੈਂ ਕਰ ਰਿਹਾ, ਜਿਹੜੀ ਦਮਦਮੀ ਟਕਸਾਲ, ਉਹ ਚੱਲੀ ਕਿੱਥੋਂ ਆ? ਉਹ ਚੱਲੀ ਆ ਬਾਬਾ ਦੀਪ ਸਿੰਘ।
ਮੈਂ ਉਹੀ ਕਹਿ ਰਿਹਾ ਜਿਹੜੇ ਜਿਹੜੀ ਮੈਂ ਭਾਈ ਸਾਹਿਬ ਮੈਂ ਤੁਹਾਨੂੰ ਉਹੀ ਦਿਖਾ ਰਿਹਾ ਵਾ, ਜਿਸ ਜਿਸ ਵਿਸ਼ੇ ਦੀ ਤੁਸੀਂ ਗੱਲ ਕਰ ਰਹੇ ਹੋ ਨਾ, ਮੈਂ ਉਹੀ ਕਹਿ ਰਿਹਾ, ਇਨਫਿਲਟ੍ਰੇਸ਼ਨ ਹੋਈ ਹੋਈ ਹੈ ਸਾਡੇ ਵਿਚਕਾਰ।
ਮੇਰੀ ਸੁਣੋ ਗੱਲ ਮਹਾਰਾਜ। ਹੂੰ ਹੂੰ
ਸਾਡੇ ਸਾਡੇ ਜੋ ਲੀਡਰ ਬਣਾਏ ਗਏ ਨੇ ਇਹ ਉਹਨਾਂ ਨੇ ਬਣਾਏ ਨੇ ਜਿਹੜੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਨਾ ਬਾਹਮਣ, ਇਹ ਕੇਸਾਧਾਰੀ ਬਾਹਮਣ ਸਾਡੇ ਲੀਡਰ ਬਣੇ ਬੈਠੇ ਨੇ ਅੱਜ। ਇਹਨਾਂ ਨੇ ਸਾਡਾ ਪੂਰਾ ਬੇੜਾ ਗਰਕ ਕੀਤਾ ਹੋਇਆ ਹੈ ਜੀ।
ਨਹੀਂ, ਤੁਸੀਂ ਇਹ ਗੱਲ ਮੰਨਦੇ ਜੇ, ਚੜ੍ਹਦੀ ਕਲਾ ਵਾ, ਪਰ ਮੈਂ ਇਹ ਗੱਲ ਮੰਨਦਾ ਕਿ ਕਿਸੇ ਇੱਕ ਬੰਦੇ ਦੇ ਨਾਲ ਪੂਰੀ ਸੰਸਥਾ ਜਾਂ ਪੂਰੀ ਕੌਮ ਨਹੀਂ ਜੁੜੀ ਹੁੰਦੀ, ਠੀਕ ਹੈ ਜੀ। ਜਿਹੜੀ ਦਮਦਮੀ ਟਕਸਾਲ ਉਹ ਚਲਾਈ ਬਾਬਾ ਦੀਪ ਸਿੰਘ ਜੀ ਨੇ, ਤੇ ਬਾਬਾ ਦੀਪ ਸਿੰਘ ਜੀ ਨੂੰ ਥਾਪੜਾ ਦੇ ਕੇ ਇਹ ਟਕਸਾਲ ਚਲਵਾਈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ, ਠੀਕ ਹੈ ਜੀ। ਸੁਣ ਰਹੇ ਮੇਰੀ ਬਚਨ ਸੁਣ ਰਹੇ?
ਜੀ ਜੀ ਮੈਨੂੰ ਇੱਕ ਇੱਕ ਮੇਰੀ ਇੱਕ ਗੱਲ ਦੱਸਿਓ, ਟਕਸਾਲ ਵੱਡੀ ਜਾਂ ਗੁਰੂ ਗ੍ਰੰਥ ਸਾਹਿਬ ਵੱਡਾ?
ਹੂੰ ਟਕਸਾਲ ਹੈ ਹੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਮਹਾਰਾਜ।
ਮਤਲਬ ਗੁਰੂ ਗ੍ਰੰਥ ਸਾਹਿਬ ਵੱਡਾ ਹੋਇਆ ਨਾ।
ਟਕਸਾਲ ਅਸਲ ਵਿੱਚ ਤਾਂ ਉਹੀ ਗੁਰੂ, ਬਿਲਕੁਲ ਸਭ ਤੋਂ ਵੱਡਾ ਗੁਰੂ ਗ੍ਰੰਥ ਸਾਹਿਬ ਸੱਚਾ ਪਾਤਸ਼ਾਹ।
ਜੇ ਤੇ ਮੇਰੇ ਗੁਰੂ ਨੇ ਤੁਹਾਨੂੰ ਕਹਿ ਦਿੱਤਾ ਹੈ ਜਿਤ ਪਹਿਨੇ ਤਨ ਪੀੜੀਐ ਮਨ ਵੈ ਚਲੇ ਵਿਕਾਰ, ਫਿਰ ਤਾਂ ਗੱਲ ਹੀ ਮੁੱਕ ਗਈ। ਫਿਰ ਮਰਿਆਦਾਵਾਂ ਟਕਸਾਲ ਦੀਆਂ ਕਿੱਥੋਂ ਆ ਗਈਆਂ ਜੀ?
ਇਹ ਜਿਹੜੀ ਬਾਣੀ ਲਿਖੀ ਹੈ ਨਾ,
ਮਰਿਆਦਾ ਮਰਿਆਦਾ ਗੁਰੂ ਸਾਹਿਬ ਦੀ ਚਲਾਓ ਨਾ ਤੁਸੀਂ, ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਚਲੇ।
ਤੇ ਮਰ ਗੁਰੂ ਸਾਹਿਬ ਦੀ ਮਰਿਆਦਾ, ਉਹ ਚ ਗਲਤ ਕੀ ਕੀ ਆ? ਗੁਰੂ ਤੋਂ ਉਲਟ ਕੀ ਆ?
ਮੈਂ ਤਾਂ ਉਹੀ ਕਹਿ ਰਿਹਾ, ਤੁਸੀਂ ਉਹ ਪੋਸਟ ਪੜ੍ਹੋ ਤੇ ਬੱਚੇ ਬਾਰੇ ਜ਼ਿਕਰ ਕੀਤਾ ਹੋਇਆ, ਬੱਚੇ ਨੂੰ ਟੋਕਿਆ ਗਿਆ ਗੁਰਦੁਆਰੇ ਆਉਣ ਤੋਂ।
ਮੈਂ ਸਾਰੀ ਪੋਸਟ ਵੀਰ ਜੀ ਪੜ੍ਹੀ ਆ, ਫਿਰ ਤੁਹਾਡੇ ਨੰਬਰ ਤੇ ਮੈਂ ਫੋਨ ਕੀਤਾ। ਜਿਹੜੀ ਤੁਸੀਂ ਬੱਚੇ ਦੀ ਫੋਟੋ ਦਿੱਤੀ ਆ ਨਾ, ਤੁਸੀਂ ਮੇਰੇ ਨਾਲ ਆ ਜਾਓ ਹਰਿਮੰਦਰ ਸਾਹਿਬ, ਉਹਦਾ ਹੀ ਬੱਚਾ ਉਹੀ ਕੱਪੜੇ ਪਾ ਕੇ ਉਹਨੂੰ ਲੈ ਜਾਓ।
ਜੀ
ਜੇ ਕੋਈ ਡੱਕੂਗਾ ਤੇ ਤੁਹਾਡਾ ਤੁਹਾਡੀਆਂ ਜੁੱਤੀਆਂ ਤੇ ਮੇਰਾ ਸਿਰ ਹੋਊਗਾ।
ਭਾਈ ਸਾਹਿਬ, ਜੇ ਮੈਂ ਤੁਹਾਨੂੰ ਕਹਿ ਰਿਹਾ, ਮੇਰੇ ਨਾਲ ਮੇਰੇ ਆਪ ਨਾਲ ਵਰਤੀ ਹੋਈ ਹੈ। ਮੈਂ ਜਿਮ ਜਾ ਕੇ ਗੁਰਦੁਆਰੇ ਜਾ ਰਿਹਾ ਸੀਗਾ, ਠੀਕ ਹੈ।
ਤੁਹਾਡੇ ਤੁਸੀਂ ਤੁਸੀਂ ਬੱਚੇ ਨਹੀਂ ਜੇ ਨਾ
ਨਹੀਂ ਨਹੀਂ ਨਹੀਂ, ਗੱਲ ਗੱਲ ਭਾਈ ਸਾਹਿਬ ਗੱਲ ਨੰਗੇਜ ਦੀ ਹੈ
ਮਹਾਰਾਜ। ਦੇਖੋ ਦੇਖੋ ਬੇ ਭਾਜੀ, ਮੇਰੀ ਬੇਨਤੀ ਸੁਣੋ, ਤੁਸੀਂ ਬੱਚੇ ਨਹੀਂ ਜੇ।
ਭਾਈ ਭਾਈ ਸਾਹਿਬ, ਹੁਣ ਗੱਲ ਨੰਗੇਜ ਦੀ ਹੈ ਇੱਥੇ। ਜੇ ਜੇ ਤੇ ਮੇਰੇ ਸ਼ਾਰਟਸ, ਠੀਕ ਹੈ, ਉਤਨੇ ਲੰਬੇ ਨੇ, ਮੇਰੇ ਕਛਹਿਰੇ ਤੋਂ ਲੰਬੇ ਮੇਰੇ ਸ਼ਾਰਟ ਸੀਗੇ, ਮੇਰਾ ਆਪਣਾ ਕਛਹਿਰਾ ਗੋਡਿਆਂ ਤੱਕ ਹੁੰਦਾ ਹੈ, ਠੀਕ ਹੈ ਠੀਕ ਹੈ।
ਅੱਛਾ ਅੱਛਾ ਜੀ, ਹਾਂ
ਜੇ ਤੇ ਮੇਰੇ ਮੇਰੇ ਸ਼ਾਰਟਸ ਮੇਰੇ ਕਛਹਿਰੇ ਤੋਂ ਲੰਬੇ ਨੇ ਤਾਂ ਫਿਰ ਮੈਨੂੰ ਟੋਕਣ ਦਾ ਅਧਿਕਾਰ ਕਿਹਨੇ ਦਿੱਤਾ ਇਹਨਾਂ ਨੂੰ?
ਹਾਂਜੀ, ਬਿਲਕੁਲ ਬਿਲਕੁਲ ਮਹਾਰਾਜ। ਜਿਹੜੀ ਗੱਲ ਕਛਹਿਰੇ ਦੀ ਹੈ ਨਾ, ਤੁਸੀਂ ਜੌਬ ਕਰਦੇ ਜੀ ਕੋਈ? ਮੇਰੀ ਬੇਨਤੀ ਮਾੜੀ ਦੱਸਿਓ।
ਨਹੀਂ, ਮੇਰਾ ਬਿਜ਼ਨਸ ਹੈਗਾ ਜੀ।
ਬਿਜ਼ਨਸ ਹੈ ਨਾ। ਹੁਣ ਮੈਂ ਮੈਂ ਸਕੂਲ 'ਚ ਜੌਬ ਕਰਦਾ ਵਾਂ, ਸੁਣੋ ਮੇਰੀ ਗੱਲ।
ਹਾਂਜੀ,
ਹੁਣ ਹੁਣ ਦੱਸੋ ਵੀ ਕੁੜਤਾ ਪਜਾਮਾ ਪਾਉਣਾ ਮਾੜਾ ਵਾ?
ਨਹੀਂ ਹੈ ਜੀ।
ਪਰ ਉੱਥੇ ਮੈਂ ਕੁੜਤਾ ਪਜਾਮਾ ਪਾ ਕੇ ਨਹੀਂ ਜਾ ਸਕਦਾ, ਉਹ ਕਹਿੰਦੇ ਪੈਂਟ ਕਮੀਜ਼ ਪਾ ਕੇ ਆਓ।
ਠੀਕ ਹੈ ਜੀ।
ਇੱਕ ਪੁਲਿਸ ਵਾਲਾ ਵਾ ਤੇ ਇੱਕ ਸੀ ਆਪਣਾ ਹੈਗਾ ਵਾ ਸੀ ਆਰ ਪੀ ਜਾਂ ਫੌਜੀ ਆ।
ਹੂੰ।
ਪੁਲਿਸ ਦੀ ਵਰਦੀ ਪਾ ਕੇ ਤੁਸੀਂ ਫੌਜ ਦੀ ਡਿਊਟੀ ਨਹੀਂ ਕਰ ਸਕਦੇ, ਫੌਜ ਦੀ ਵਰਦੀ ਪਾ ਕੇ ਪੁਲਿਸ ਦੀ ਡਿਊਟੀ ਨਹੀਂ ਕਰ ਸਕਦੇ, ਹਨਾ?
ਠੀਕ ਹੈ ਜੀ।
ਗੱਲ ਗੱਲ ਮਰਿਆਦਾ ਦੀ ਆ ਜਾਂਦੀ ਵੀ ਉੱਥੇ ਆਹ ਮਰਿਆਦਾ ਵਾ ਤੇ ਇਹੀ ਅਸੀਂ ਫੋਲੋ ਕਰਨੀ ਆ, ਗੱਲ ਹੋਰ ਨਹੀਂ ਕੋਈ। ਹੁਣ ਉੱਥੇ ਇਹ ਮਰਿਆਦਾ, ਤੁਸੀਂ ਕਛਹਿਰੇ ਦੇ ਨਾਲ ਚੋਲਾ ਪਾ ਕੇ ਆਓ ਗੁਰੂ ਘਰ, ਕਛਹਿਰਾ ਪਰ ਗੋਡਿਆਂ ਤੱਕ ਹੋਵੇ, ਪਰ ਜਿਹੜੀਆਂ ਕੈਪਰੀਆਂ ਵਾ ਜਾਂ ਜਿੱਦਾਂ ਵਾ, ਜਿੱਦਾਂ ਸਿਰ ਤੇ ਟੋਪੀ ਪਾ ਕੇ ਚੱਲ ਜਾਂਦੀ ਹਨਾ, ਟੋਪੀ ਪਾ ਕੇ ਸਿਰ ਢੱਕਿਆ ਜਾਂਦਾ, ਪਰ ਅਸੀਂ ਟੋਪੀ ਨੂੰ ਮਨਾ ਕਰਦੇ ਹਾਂ, ਹਨਾ।
ਮੈਂ ਕਹਿਣਾ ਜੇ ਜੇ ਤੇ ਇਹ ਮਰਿਆਦਾ ਜੇ
ਕੁਝ ਮਰਿਆਦਾ ਗੁਰੂ ਘਰ ਦੀਆਂ ਜਿਹੜੀਆਂ ਸਾਡੇ ਗੁਰੂ ਸਾਹਿਬ ਨੇ ਸਾਨੂੰ ਦਿੱਤੀਆਂ ਤੇ ਗਾਂਹ ਸਾਡੀਆਂ ਪਰੰਪਰਾਵਾਂ ਚੱਲਦੀਆਂ ਜੀ ਸਿੱਖਾਂ ਦੀਆਂ ਅੱਗੇ।
ਮੈਂ ਤਾਂ ਉਹੀ ਕਹਿ ਰਿਹਾ ਭਾਈ ਸਾਹਿਬ, ਜੇ ਤੇ ਮਰਿਆਦਾ ਠੀਕ ਹੈ ਤੁਹਾਡੀ, ਠੀਕ ਹੈ, ਜਥੇਦਾਰ ਅਕਾਲ ਤਖਤ ਦਾ ਪਜਾਮਾ ਲਾਓ। ਕਿਉਂ ਪਵਾਉਂਦੇ ਜਥੇਦਾਰ ਅਕਾਲ ਤਖਤ ਨੂੰ ਪਜਾਮਾ? ਲਾਓ ਪਜਾਮਾ ਉਹਨਾਂ ਦਾ ਵੀ।
ਹਾਂ, ਜਿਹੜੀ ਦਮਦਮੀ ਤੇ ਬਿਲਕੁਲ ਬਿਲਕੁਲ ਹਾਂ,
ਕਿਉਂ ਹੈਡ ਕਿਉਂ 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 ਹਰਮੰਦਰ ਸਾਹਿਬ ਦੇ ਹੈਡ ਗ੍ਰੰਥੀ ਸਾਰੇ ਪਜਾਮੇ ਪਾ ਕੇ ਆਉਂਦੇ ਨੇ? ਲਾਓ ਸਾਰਿਆਂ ਦੇ ਪਜਾਮੇ ਉੱਥੇ।
ਨਹੀਂ ਪਜਾਮੇ ਪਾਉਣ ਤੋਂ ਤਾਂ ਕਿਸੇ ਨੇ ਡੱਕਿਆ ਨਹੀਂ ਉੱਥੇ।
ਗੱਲ ਵੀਰੇ ਗੱਲ ਹੀ ਵਿਸ਼ਾ ਹੀ ਉਹ ਹੈ। ਮੈਂ ਮੈਂ ਕਹਿ ਰਿਹਾ ਮੈਂ ਕਹਿ ਰਿਹਾ ਜੇ ਬਿਨਾਂ ਪਜਾਮੇ ਤੋਂ ਨੰਗੇਜ ਫੈਲਦਾ, ਮੇਰਾ ਮੇਰਾ ਤਾਂ ਕਹਿਣਾ ਉਹ ਹੈ
ਵਿਸ਼ਾ ਹੂੰ
ਪਜਾਮੇ ਪਾਣੇ ਚਾਹੀਦੇ ਨੇ।
ਨਹੀਂ ਨਹੀਂ, ਜੇ
ਜੇ ਤਾਂ ਅਸੀਂ
ਤੁਸੀਂ ਜਿਹੜੀ ਗੱਲ ਕਹੀ ਹੈ ਨਾ ਉਹ ਕਛਹਿਰੇ ਵਾਲੀ, ਮੈਂ ਉੱਤੇ ਤੇ ਕਰ ਰਿਹਾ ਵਾਂ
ਵੀਰੇ ਮੈਂ ਕਛਹਿਰੇ ਦੀ ਗੱਲ ਹੀ ਨਹੀਂ ਕੀਤੀ ਹੈ ਜੀ।
ਕਿ ਤੁਸੀਂ ਤੁਸੀਂ ਪਜਾਮੇ ਪਾ ਕੇ ਗੁਰੂ ਘਰ ਜਾ ਸਕਦੇ ਆ, ਪਜਾਮਾ ਕਮੀਜ਼ ਪਾ ਸਕਦੇ, ਪੈਂਟ ਕਮੀਜ਼ ਪਾ ਕੇ ਜਾ ਸਕਦੇ ਤੁਸੀਂ।
ਸਾਡੀ ਮੇਰਾ ਤੇ ਵਿਸ਼ਾ ਹੀ ਉਤਨਾ ਹੈ
ਇੱਥੋਂ ਤੱਕਰ ਬੀਬੀਆਂ ਪੈਂਟਾਂ ਕਮੀਜ਼ਾਂ ਪਾ ਕੇ ਜਾਂਦੀਆਂ, ਪਰ ਉਹਦੇ ਵਿੱਚ ਕੁਝ ਰੱਖਿਆ ਗਿਆ ਵੀ ਜਿਹੜੇ ਸਲੀਵਲੈਸ ਵੀ ਨਹੀਂ ਪਾਉਣੇ, ਕਈਆਂ ਨੇ ਪਾਏ ਫਿਰ ਵੀ ਨਹੀਂ ਡੱਕਦੇ ਉਹ।
ਕਿ ਜਿਸ ਬਿਲਕੁਲ
ਪਰ ਜਿਹੜੀ ਗੱਲ ਡੱਕਣ ਦੀ ਆ, ਜਿਹੜੇ ਤੁਸੀਂ ਕਹਿੰਦੇ ਕੈਪਰੀਆਂ ਪਾ ਕੇ, ਤੁਸੀਂ ਇਹ ਦੱਸੋ ਵੀ ਜਦੋਂ ਆਪਾਂ ਕਿਤੇ ਜਾਓ, ਤੁਸੀਂ ਬਿਜ਼ਨਸ ਕਰਦੇ, ਤੁਹਾਡੇ ਵੀ ਬੰਦੇ ਹੋਣਗੇ।
ਮੈਂ ਕਹਿ ਰਿਹਾ ਭਾਈ ਸਾਹਿਬ, ਗੱਲ ਦੇਖੋ ਭਾਈ ਸਾਹਿਬ, ਗੱਲ ਇਤਨੀ ਮੁੱਕਦੀ ਗੱਲ ਇਤਨੀ ਹੈ, ਠੀਕ ਹੈ, ਜੇ ਤੇ ਇਹ ਅਖੌਤੀ ਸਾਧਾਂ ਨੂੰ, ਠੀਕ ਹੈ, ਕਛਹਿਰੇ ਤੇ ਉਹਦੇ ਉੱਤੇ ਕਮੀਜ਼ਾਂ ਪਾ ਕੇ ਆਣਾ ਅਲਾਉਡ ਹੋਵੇ, ਠੀਕ ਹੈ, ਤੇ ਦੂਜਿਆਂ ਨੂੰ ਸ਼ਾਰਟਸ ਪਾ ਕੇ ਆਣਾ ਅਲਾਉਡ ਕਿਉਂ ਨਾ ਹੋਵੇ ਜਿਹੜੇ ਗੋਡਿਆਂ ਤੱਕ ਨੇ।
ਹੂੰ ਹੂੰ ਹੂੰ
ਗੱਲ ਮੁੱਕਦੀ ਗੱਲ ਉਤਨੀ ਹੈ, ਗੱਲ ਦੋਨੋਂ ਜਗ੍ਹਾ ਨੰਗੇਜ ਦੀ ਚੱਲ ਰਹੀ ਹੈ, ਗੱਲ ਕਿਸੇ ਹੋਰ ਵਿਸ਼ੇ ਤੇ ਹੈ ਹੀ ਨਹੀਂ।
ਹਾਂਜੀ ਹਾਂਜੀ। ਨਹੀਂ ਨਹੀਂ, ਜਿਹੜੀ ਗੱਲ ਤੁਸੀਂ ਕਹਿੰਦੇ ਮਹਾਰਾਜ, ਮੈਂ ਤਾਂ ਤੁਹਾਨੂੰ ਕਿਹਾ ਵਾ ਕਿ ਕੁਝ ਮਰਿਆਦਾਵਾਂ ਹੁੰਦੀਆਂ ਵਾ,
ਮੈਂ ਵੀ ਤਾਂ ਉਹੀ ਕਹਿ ਰਿਹਾ ਵਾਂ, ਮੈਨੂੰ ਦਿਖਾਓ ਇਹ ਮਰਿਆਦਾਵਾਂ, ਇਹ ਮਰਿਆਦਾਵਾਂ ਆਈਆਂ ਕਿੱਥੋਂ ਨੇ?
ਠੀਕ ਹੈ ਨਾ। ਅਸੀਂ ਗੁਰੂ ਘਰ ਪੈਂਟ ਪੈਂਟ ਇਹ ਮਰਿਆਦਾ ਜਦੋਂ ਗੁਰੂ ਸਾਹਿਬ ਤੋਂ ਸੀਨੇ ਬਸੀਨੇ ਚੱਲਦੀ ਅੱਗੇ ਸਮੇਂ ਤੇ, ਹੁਣ ਸਾਡੇ ਕੋਲ ਰਹਿਤ ਮਰਿਆਦਾ ਵਾ। ਇਹ ਰਹਿਤ ਮਰਿਆਦਾ ਕਦੋਂ ਲਿਖੀ ਗਈ? ਜਦੋਂ ਪੰਜਾਬੀਆਂ ਦਾ ਮੋਰਚਾ ਲੱਗਾ, ਪਤਵੰਤੇ ਸੱਜਣਾ ਨੇ, ਕਿਉਂਕਿ ਪਹਿਲਾਂ ਜਿਹੜੇ ਕੀਰਤਨ ਵਾਲੇ ਜਿਹੜੇ ਉਹ ਦੂਜੇ ਮੁਸਲਮਾਨ ਵੀ ਕੀਰਤਨ ਕਰਦੇ ਸੀ ਗੁਰੂ ਘਰ ਇੱਥੇ ਆਣ ਕੇ, ਪਰ ਉਹ ਕੀਰਤਨ ਕਰਕੇ ਬਾਅਦ ਵਿੱਚ ਕੀ ਕੀ ਕਰਦੇ ਸੀ ਕਿਤੇ ਅਸੀਂ ਪੜ੍ਹ ਕੇ ਵੇਖੀ, ਹਨਾ। ਇਸ ਕਰਕੇ ਕੁਝ ਮਰਿਆਦਾਵਾਂ ਬੰਨਣੀਆਂ ਪੈਂਦੀਆਂ ਵਾ, ਇਹ ਆਪਣਾ ਮਰਿਆਦਾ ਨੂੰ ਬਰਕਰਾਰ ਰੱਖਣ ਵਾਸਤੇ, ਗੁਰੂ ਘਰ ਦੀ ਜਿਹੜੀ ਉੱਚਤਾ ਨੂੰ ਬਰਕਰਾਰ ਰੱਖਣ ਵਾਸਤੇ।
ਭਾਈ ਸਾਹਿਬ ਮੈਂ ਤੁਹਾਨੂੰ ਨਾ ਥੋੜੀ ਦੇਰ 'ਚ ਫਿਰ ਫੋਨ ਕਰਨਾ, ਮੈਂ ਗੁਰਦੁਆਰੇ ਪਹੁੰਚ ਗਿਆ ਜੀ, ਠੀਕ ਹੈ, ਮੈਂ ਇੱਥੋਂ ਫ੍ਰੀ ਹੋ ਕੇ ਤੁਹਾਨੂੰ ਫਿਰ ਫੋਨ ਕਰਾਂਗੇ।
ਅੱਛਾ ਜੀ, ਠੀਕ ਹੈ ਜੀ, ਧੰਨਵਾਦ।